ਮਕਾਰੇ ਹੈ ਹਿੰਦਾ ਰੋੜਦੀ ਝੋਲਾ ਸਮੁੰਦਰ ਮੇ ਲਾਈ ਦਸ ਮੇ ਗੁਰਾ ਕਿਨਾਰੇ ਹੈ ਹਿੰਦਾ ਰੋੜਦੀ ਝੋਲਾ ਸਮੁੰਦਰ ਮੇ ਲਾਈ ਦਸ ਮੇ ਗੁਰਾ ਕਿਨਾਰੇ ਜਾ ਮਮਨਾ ਕੇ ਕਾਦਾਰਾ ਪਿਤਾ ਸੂਰਾ ਤੇਗ ਬਹਾਦਰਾ ਮਾਤਾ ਗੁਜਰੀ ਤਰਾ ਮਦੀ ਚਾਦਾਰਾ ਲੈ ਲਿਆ ਜਾ ਨਾ ਮਵਤਾਰਾ ਪਟਣੀ ਆਏ ਪਾਰ ਉਤਾਰਨ ਤਰਾ ਤੀ ਦਾ ਆਣਾ ਮਾਤਾ ਲੋਕ ਜੱਥ ਖਟਣੀ ਆ ਖੜੇ ਮਸਤਕ ਫੁੱਲੀਆਂ ਸਰਵਾ ਲੱਕ ਪਤਲਾ ਸੀਨਾ ਭਰਵਾ ਗੋਲ ਅੱਖ ਵਿੱਚ ਭਰੀਆਂ ਸ਼ਰਮ ਮੁਖ ਚੰ मारे चमकारे है दी जोलम समुंदर में लाई दस मे गुरा किनारे है तड़ी ज़ुलम समुदर में लाई दस मे गुरा किनारे ਉਪਕਾਰੀ ਬੀਬਾ ਡਲੀ ਖੰਡਾ ਦੀ ਵਰਗੀ ਜੀਬਾ ਤੇਰੇ ਲਈ ਲੈ ਲੈ ਜਨਮ ਗਰੀਬਾ ਦਿਲ ਮੋਲਿਆ ਦਿਲ ਦੀ ਨਰਮੀ ਨੇ ਕਰ ਕਰ ਹਮਾਰਾ ਇਹ ਤਨਾ ਥਾਵਿਆਂ ਦੀ ਘਰ ਬਾਰ ਲਟਾਉਣਾ ਤਰਮੀ ਨੇ ਉੱਚੀ ਉੱਤਮ ਕੁਲ ਦੇ ਛੋਟੀ ਕਿਨੇ ਕਰਨੀ ਸਿਖਾਵਤ ਉਹਦੀ ਲੰਮੀ ਗਰਦਨ ਤੇ ਸੋ ਠੋਡੀ ਸੋਦੇ ਸੋਰ ਕੋ रुख रुख सारे हैदरोड दी ज़म समुदर में लाई दस में गुरा किनारे हैदाोड़

ਪਰਸਨਾ ਖੁਸ਼ ਕਰਨਾ ਸੁਣਾ ਕੇ ਪਰਸਨਾ ਦੰਦ ਸੋਨੇ ਕਲੀਆਂ ਖੜੀਆਂ ਤੋਂ ਅਮਰਤਾ ਜੀ ਛਕਾ ਕੇ ਖੰਡਿਆਂ ਦਾ ਸਿੰਘ ਬਾਜ ਬਣਾ ਲੈ ਚੜੀਆਂ ਤੋਂ ਰਣ ਪਾਉਣੇ ਗੜ ਸਰਕਾਰਾ ਖਰ ਖਾ ਗਈਆਂ ਬਾਈ ਧਾਰਾ ਗਈਆਂ ਭਾਗਾਣ ਖੜਕ ਤਲਵਾਰਾ ਵੈਰੀ ਇਜੜਵਾ कलारे हैदा रड़ीम समुदर में लाई दस मे गुर किनारे हंद रड़ी ज़ुलम समंदर में लाई दस मे गुरा किनारे फेरा डेरा नंद पुर लाल दी फेरा डेरा नंद पुर लाल ਕਿਲਾ ਵਾਂਗ ਚਤੌੜ ਬਣਾ ਲਿਆ ਉਹਨਾਂ ਔਰੰਗਜ਼ੇ ਦੇ ਬਚੜਾ ਲਿਆ ਗੜ ਛੱਡਾਣਾ ਪੈ ਗਿਆ ਸਤ ਗੁਰਾਂ ਨੂੰ ਪਾ ਜੱਫੀਆਂ ਪਰਬਤਾਂ ਉੱਚਿਆਂ ਨੂੰ ਚੱਲੇ ਕਰ ਪਰਾਂ ਨਾਮ ਅਨੰਦਪੁਰਾਂ ਨੂੰ ਪਣਕਣੀਆਂ ਤੇ ਪੋ ਮਹੀਨਾ ਜੀ ਪਣਕਣੀਆਂ ਤੇ ਪੋ ਮਹੀਨਾ ਤੀਜੇ ਪੰਥ ਦਾ ਗੁਰੂ ਨਗੀਨਾ ਦੁੱਖ ਚੱਲਦੇ छॾ गए मैल चुबारे हणंदी ज़ुल्म समुदर में लाई दस में गुर किनारे हणंदी ज़ुल्म समुदर में लाई दस में गुर किनारे ਬੱਡੜਾ ਬਰਮਣ ਸੋਤੇ ਮਾਤਾ ਗੁਜਰੀ ਤਨ ਕੜੇ ਪੋਤੇ ਧਨ ਖਚਰੀ ਤੇ ਲਾਦਾ ਖੜੋਤੇ ਵਿੱਚ ਚਲ ਪਏ ਪਿੰਦੀ ਠਾਰੀ ਦੇ ਇੱਕ ਸ਼ੀਣੀ ਨਰਮ ਬਗੇਰੇ ਦੋ ਤੱਕੇ ਚੜਾ ਨਾ ਵਾਜੀ ਦਾ ਸ਼ਕਾਰੀ ਦੇ ਓ ਹੋਈ ਡਰ ਗੱਲ ਜਿਹੜੀ ਦਾ ਤੱਕੇ ਬਾਜ ਮਹਾੜਾ ਬੇੜੀ ਦਾ लारे हैदा रुड़ी ज़ुल्म समुदर में लाई दस में गुर किनारे हंद रुड़ ज़ुलम समुदर में लाई दस में गुर किनारे 사와 নীল لے آیا سوارا ચમક ઓર કરયા جنگ બારા ચાડે પેટ અદીત જુજારા گل શ્રે ચડાતી હિન્ડિયા તું પરવારવાર કે દેશ ઉત આ યાદ કરા લ્યા ઇન્ડિયા તું રે પાછી વાલે આ કે ਮੈਂ ਮਾਛੀ ਵਾੜੇ ਆ ਕੇ ਗਣੀ ਨਾ ਵਿਖਾ ਪਦਾਰਥ ਖਵਾ ਕੇ ਕੱਢੇ ਉੱਚ ਦੇ ਪੀਰ ਬਣਾ ਕੇ ਗੋਰ 헤ਰਾ ਤਰਫ ਪਦਾਰੇ ਹੈ ਹਿੰਦ ਰੋੜ ਦੀ ਜ਼ੁਲਮ ਸਮੁੰਦਰ ਮੇ ਲਾਈ ਦਸ ਮੇ ਗੁਰਾ ਕਿਨਾਰੇ ਹਿੰਦ ਰੋੜ ਦੀ ਜ਼ੁਲਮ ਸਮੁੰਦਰ ਮੇ ਲਾਈ ਦਸ ਮੇ ਗੁਰਾ ਕਿਨਾਰੇ ਹੀ ਨਾ ਪੂਰਾ ਲੜੇ ਗੁਰੂ ਗੋਬਿੰਦ ਸਿੰਘ ਸੂਰਾ ਘੜੀ ਦੇਵੇਂ ਨਰ ਤੇ ਕਪੂਰਾ ਠਹਿਰੇ ਜਾਖ ਦਰਾਨੇ ਜੋ ਗਤੀ ਐ ਅਬ ਮੁਕਤੀ ਕਾ ਸਰ ਕਹਿੰਦੇ ਨੇ ਸਿਕਨਾ ਕਰ ਪਾਉਂਦੇ ਮੁਕਤੀ ਐ ਸਿੱਖੀ ਮਾਝੇ ਜ ਟੁੱਟੀ ਗੰਢੀ ਫਿਰ ਪੌਂ ਜਾ ਗਏ ਤਲਵੰਡੀ ਬਾਬਾ वंडी दोलारे है द दो रड़ी ज़ुलम समुंदर में लाई दस में गुरा किनारे है द रड़ी ज़ुलम समुंदर में लाई दस में गुरा किनारे